تے جدن 700 ہو گئے سبسکرائبر، اودن آلو بخارے دی کھیڈ دس داں گے۔ آلو بخارے دی کھیڈ نال ای کبوتر بازی جت جاندا اے 101%۔ کبوتر چنگا ہونا چاہیدا، تھوڑا بہتا اڈدا ہووے، نسلوں چنگا ہووے تے میں کہیا دھک پا دوگا آلو بخارا ای کلا۔
تے اج تہانوں اک ਗੁੜ ਦਿਖਾਉਂਦੇ ਆ ਪਾਕਿਸਤਾਨ ਨਾਲ ਬਣਿਆ, ਜਿਹੜਾ ਕਿ ਆਪਾਂ ਕਬੂਤਰ ਨੂੰ ਕੱਢਣ ਲੱਗੇ ਜਾਂ ਲੋੜ ਮੁਤਾਬਕ ਜਦੋਂ ਲੋੜ ਪਵੇ, ਜੇ ਉੱਡ ਕੇ ਆਏ ਨੂੰ ਕਈ ਵਾਰੀ ਦੇਣਾ ਪੈਂਦਾ ਦੂਸਰ ਠੰਡੇ ਮੌਸਮ 'ਚ। ਤੁਸੀਂ ਇਹ ਡੱਬੀ ਲਓ ਹਮਦਰਦ ਦੀ, ਤੇ ਆਹ ਇਹਦਾ ਪ੍ਰਾਈਜ਼ ਹੈ ਭਾਜੀ 170 ਰੁਪਏ, 120 ਕੁ ਰੁਪਏ ਦੀ ਮਿਲ ਜਾਂਦੀ ਹੈ, 20। ਜਿੱਦਾਂ ਲਾ ਕੇ ਇਹ ਗੁੜ ਧੁੱਪੇ ਪਾ ਦਿਓ ਦੋ ਕੁ ਦਿਨ, ਮੁੜ ਕੇ ਕੱਢ ਲਓ। ਆਹ ਵੀ ਮੇਰਾ ਵੀਰ, ਜੇ ਕੋਈ ਵੀਰ ਭਰਾ ਆਪਣਾ ਨਹੀਂ ਗੁੜ ਬਣਾ ਸਕਦਾ, ਬਣਿਆ ਹੋਇਆ ਗੁੜ ਜਿੱਦਾਂ ਲਾਉਂਦੇ ਆ, ਕਿਸੇ ਕੋਲ ਮੰਗਣ ਦੀ, ਲਿਆਉਣ ਦੀ ਬਜਾਏ ਆਹ ਚੀਜ਼ ਨੂੰ ਵਰਤੋ ਤੇ ਵਰਤ ਕੇ ਇਹਦਾ ਰਿਜ਼ਲਟ ਦੱਸਿਓ। ਇਹੋ ਜਿਹਾ ਹੋਣਾ ਜੀ ਵਿੱਚੋਂ ਇਹ। ਇਹ ਪਿਛਲੀ ਵਾਰ ਤੁਹਾਡਾ ਵਰਤਿਆ ਏ, ਇਹੋ ਜਿਹਾ ਹੋਏਗਾ ਵਿੱਚੋਂ ਇਹ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ। ਹੋਰ ਬਾਬਿਓ ਕਿੱਦਾਂ ਜੀ? ਚੜ੍ਹਦੀ ਕਲਾ ਚੋਂ ਸਾਰੇ ਮੇਰੇ ਵੀਰ? ਜਾਨਵਰ ਪੰਛੀ ਠੀਕ ਹੈ ਵੀਰਾਂ ਦੇ? ਤੇ ਜਿੱਦਾਂ ਕਿ ਬਾਬਿਓ ਤੁਹਾਨੂੰ ਕਿਹਾ ਸੀ ਕਿ ਜਦੋਂ ਆਪਣੇ 500 ਸਬਸਕ੍ਰਾਈਬਰ ਹੋ ਗਏ, ਉਦੋਂ ਤੁਹਾਡੇ ਲਈ ਗੁੜ ਦੀ ਵੀਡੀਓ ਲੈ ਕੇ ਆਵਾਂਗੇ। ਵੈਸੇ ਤੇ ਦੋ ਕੁ ਸਬਸਕ੍ਰਾਈਬਰ ਰਹਿੰਦੇ ਅਜੇ 500 ਹੋਣ ਨੂੰ, ਪਰ ਫਿਰ ਵੀ ਕਈ ਮੇਰੇ ਵੀਰਾਂ ਦੇ ਕਮੈਂਟ ਆਉਂਦੇ ਸੀ, ਮੈਸੇਜ ਆਉਂਦੇ ਸੀ WhatsApp ਤੇ ਵੀ ਕਿ ਭਾਜੀ ਪਾ ਦਿਓ ਗੁੜ ਦੀ ਵੀਡੀਓ ਹੁਣ, ਦੋ ਤਿੰਨ ਦਿਨ ਹੋ ਗਏ ਤੁਸੀਂ ਕਹੀ ਜਾਂਦੇ ਆ। ਤੇ ਅੱਜ ਮੇਰਾ ਵੀਰ ਅਸੀਂ ਪਾ ਹੀ ਦਿੰਦੇ ਆ ਵੀਡੀਓ, ਚਲੋ ਭਰਾਵਾਂ ਨੇ ਕਰਾ ਹੀ ਦੇਣੇ ਆ ਜਿਹੜੇ ਦੋ ਚਾਰ ਰਹਿ ਗਏ ਆ। ਤੇ ਵੀਡੀਓ ਪਾਵਾਂਗੇ ਕਿ ਗੁੜ ਬਾਰੇ, ਕਿ ਜਿਹੜਾ ਕਬੂਤਰਾਂ ਨੂੰ ਲਾਈਦਾ ਅਸੀਂ ਜਦੋਂ ਬਾਹਰ ਕੱਢੀ ਦੇ ਆ, ਸਾਰਾ ਵਿਸਤਾਰ 'ਚ ਦੱਸਾਂਗੇ ਕਿ ਕਿੰਨੇ ਕੁ ਦਿਨ ਲਾਣਾ ਏ ਤੇ ਕਿੰਨੇ ਕੁ ਘੰਟੇ ਕਬੂਤਰ ਧੁੱਪ 'ਚ ਬਾਹਰ ਕੱਢਣੇ ਆ ਤੇ ਕਾਹਦੇ ਕਾਹਦੇ ਕੰਮ ਆਉਂਦਾ ਤੇ ਕਿਹੜੀ ਕੰਪਨੀ ਦਾ ਗੁੜ ਏ, ਮਤਲਬ ਕਿ ਸਭ ਕੁਝ ਪੂਰੇ ਵਿਸਤਾਰ 'ਚ ਦੱਸਾਂਗੇ ਤੁਹਾਨੂੰ। ਮੇਰਾ ਵੀਰ ਵੀਡੀਓ ਪੂਰੀ ਦੇਖਿਓ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਜਲਦੀ ਜਲਦੀ 1000 ਹੋ ਜਾਣਗੇ ਤੇ ਉਦੋਂ ਫਿਰ ਤੁਹਾਨੂੰ ਪਾਣੀ ਦੀ ਵੀਡੀਓ ਪਾ ਦਾਂਗੇ ਮੇਰੇ ਵੀਰਿਓ। ਕਰ ਦਿਓ ਜੀ ਛੇਤੀ ਛੇਤੀ 1000 ਸਬਸਕ੍ਰਾਈਬਰ ਹੋਣ ਤੇ ਪਾਣੀ ਦੀ ਵੀਡੀਓ ਪਾ ਦਾਂਗੇ ਅਸੀਂ। ਜਿਹੜੇ ਮੇਰੇ ਵੀਰਾਂ ਨੂੰ ਨਹੀਂ ਪਤਾ ਉਹ ਦੇਖ ਲੈਣਗੇ। ਤੇ ਬਾਕੀ ਹੁਣ ਤੁਸੀਂ ਦੇਖੋ ਗੁੜ ਦੀ ਵੀਡੀਓ ਤੇ ਲਿਆ ਕੇ ਤੇ ਯੂਜ਼ ਕਰਕੇ ਕਮੈਂਟ ਕਰਕੇ ਦੱਸਿਓ। ਆਓ ਦੇਖਿਓ ਹੁਣ।
ਹਾਂਜੀ, ਹੋਰ ਸਭ ਠੀਕ ਠਾਕ ਮੇਰੇ ਭਰਾ? ਜਾਨਵਰ ਪੰਛੀ ਠੀਕ ਹੈ ਜੀ ਸਾਰਿਆਂ ਦੇ? I hope ਠੀਕ ਹੀ ਹੋਣਗੇ ਜੀ। ਠੰਡ ਤੋਂ ਬਚਾਅ ਰੱਖੋ ਵੀਰ ਆਪਣੇ ਕਬੂਤਰਾਂ ਦਾ। ਤੇ ਅੱਜ ਤੁਹਾਨੂੰ ਇੱਕ ਗੁੜ ਦਿਖਾਉਂਦੇ ਆ ਪਾਕਿਸਤਾਨ ਨਾਲ ਬਣਿਆ, ਜਿਹੜਾ ਕਿ ਆਪਾਂ ਕਬੂਤਰ ਨੂੰ ਕੱਢਣ ਲੱਗੇ ਜਾਂ ਲੋੜ ਮੁਤਾਬਕ ਜਦੋਂ ਲੋੜ ਪਵੇ, ਜੇ ਉੱਡ ਕੇ ਆਏ ਨੂੰ ਕਈ ਵਾਰੀ ਦੇਣਾ ਪੈਂਦਾ ਦੂਸਰ ਠੰਡੇ ਮੌਸਮ 'ਚ, ਉਹ ਤੁਹਾਨੂੰ ਦੱਸਾਂਗੇ। ਜੇ ਕਿਸੇ ਵੀਰ ਨੇ ਨਹੀਂ ਬਣਾਉਣਾ ਤੇ ਬਣਿਆ ਬਣਾਇਆ ਤੁਸੀਂ ਵਰਤ ਸਕਦੇ ਹੋ।
ਹਮਦਰਦ ਦਾ, ਖਮੀਰਾ ਹਮਦਰਦ ਗਾਜ਼ਬਾਨ ਖਾਸ। ਇਹ ਵੀ ਜਿੱਦਾਂ ਆਪਾਂ ਬਣਾ ਕੇ ਬਣਿਆ ਹੋਇਆ ਗੁੜ ਦੀ ਵਰਤੋਂ ਕਰਦੇ ਹਾਂ, ਤੇ ਬਣੇ ਹੋਏ ਜਿਹੜਾ ਵੀਰ ਨਵਾਂ ਕੋਈ ਮੇਰਾ ਭਰਾ ਨਹੀਂ ਬਣਾ ਸਕਦਾ, ਨਹੀਂ ਬਣਾਉਣ ਦਾ ਤਰੀਕਾਕਾਰ ਪਤਾ, ਜਾਂ ਫਿਰ ਆਪਾਂ ਨੂੰ ਕੁਆਂਟਿਟੀ ਦਾ ਨਹੀਂ ਪਤਾ ਕੀ ਕੀ ਪੈਣਾ, ਤੇ ਆਹ ਸਭ ਤੋਂ ਸੌਖਾ ਤੇ ਆਸਾਨ ਤਰੀਕਾ ਹੈ। ਤੁਸੀਂ ਇਹ ਡੱਬੀ ਲਓ ਹਮਦਰਦ ਦੀ, ਤੇ ਆਹ ਇਹਦਾ ਪ੍ਰਾਈਜ਼ ਹੈ ਭਾਜੀ 170 ਰੁਪਏ, 120 ਕੁ ਰੁਪਏ ਦੀ ਮਿਲ ਜਾਂਦੀ ਹੈ, 20-25 ਰੁਪਏ ਦੀ। ਬਾਕੀ ਹਰ ਥਾਂ ਦਾ ਆਪਣਾ ਆਪਣਾ ਰੇਟ ਹੋਏਗਾ ਸ਼ਾਇਦ। ਤੇ ਆਹ ਤੁਸੀਂ ਲੈਣੀ ਹੈ ਤੇ ਕਬੂਤਰ ਕੱਢਣ ਤੋਂ ਪਹਿਲਾਂ ਤੁਸੀਂ ਇਹਨੂੰ ਵਰਤ ਸਕਦੇ ਹੋ। ਜਿੱਦਾਂ ਲਾ ਕੇ ਇਹ ਗੁੜ ਧੁੱਪੇ ਪਾ ਦਿਓ 2 ਕੁ ਦਿਨ, ਮੁੜ ਕੇ ਕੱਢ ਲਓ। ਕਬੂਤਰ ਜਿਹੜੇ ਪਾਣੀ ਪੂਣੀ ਕੁੰਦਿਆਂ 'ਚ ਹੁੰਦਾ ਹੈ, ਉਹ ਸਭ ਖਿੱਚਿਆ ਜਾਂਦਾ ਤੇ ਕਬੂਤਰ ਸੌਖਾ ਉੱਡ ਕੇ ਘਰੇ ਛੱਤਰੀ 'ਤੇ ਆਪਣੇ ਜਾਲ 'ਤੇ ਆ ਜਾਂਦਾ। ਡਰ ਤੇ ਚਲੋ ਬਾਅਦ 'ਚ ਕਰਨ ਲੱਗਦਾ ਕਬੂਤਰ, ਫਿਰ ਸਿੱਧਾ ਘਰੇ ਆ ਜਾਂਦਾ, ਖਰਾਬ ਨਹੀਂ ਹੁੰਦਾ। ਤੇ ਇਹਦੀ ਵਰਤੋਂ ਕਰੋ, ਸੌਖਾ ਤਰੀਕਾ ਹੈ ਸਭ ਤੋਂ। ਤੇ ਅੱਗੇ ਵੀ ਜਿਹੜੀਆਂ ਵੀਡੀਓ ਪਾਈਆਂ ਵੇ, ਸਭ ਤੋਂ ਜਿਹੜੀਆਂ ਸੌਖੀਆਂ ਤੇ ਸਸਤੀਆਂ ਚੀਜ਼ਾਂ ਨੇ, ਤਰੀਕਾਕਾਰ ਏ, ਉਹਦੀਆਂ ਹੀ ਪਾਈਆਂ ਏ ਤੁਹਾਨੂੰ। ਤੇ ਆ ਵੀ ਮੇਰਾ ਵੀਰ, ਜੇ ਕੋਈ ਵੀਰ ਭਰਾ ਆਪਣਾ ਨਹੀਂ ਗੁੜ ਬਣਾ ਸਕਦਾ, ਬਣਿਆ ਹੋਇਆ ਗੁੜ ਜਿੱਦਾਂ ਲਾਉਂਦੇ ਆ, ਕਿਸੇ ਕੋਲ ਮੰਗਣ ਦੀ ਲਿਆਉਣ ਦੀ ਬਜਾਏ ਆਹ ਚੀਜ਼ ਨੂੰ ਵਰਤੋ ਤੇ ਵਰਤ ਕੇ ਇਹਦਾ ਰਿਜ਼ਲਟ ਦੱਸਿਓ। ਲੈਣਾ ਇਹੋ ਹੀ ਹੈ, ਇਹਦੇ ਵਿੱਚ ਕੁਆਲਿਟੀਆਂ ਹੋਰ ਵੀ ਆਉਂਦੀਆਂ ਨੇ। ਖਮੀਰਾ ਹਮਦਰਦ ਗਾਜ਼ਬਾਨ ਖਾਸ ਇਹੋ ਲੈਣਾ ਤੇ ਵਰਤ ਕੇ ਤੇ ਤਰੀਕਾ ਇਹਦਾ ਦੱਸਿਓ। ਆਪਾਂ ਜਿੱਦਾਂ ਦੂਸਰਾ ਉੱਦਾਂ ਗੁੜ ਲਾਈਦਾ ਵੇ, ਕਣਕ ਦੇ ਉਹਦੇ ਕਾਲੇ ਚਨੇ ਦੇ ਦਾਣੇ ਜਿੰਨਾ, ਤੇ ਉਨਾ ਇਹਨੂੰ ਲਾਣਾ ਕਬੂਤਰ ਨੂੰ। ਕਬੂਤਰ ਨੂੰ ਲਾ ਕੇ 2-2.5 ਘੰਟੇ ਧੁੱਪੇ ਪਾ ਦਿਓ, 2 ਦਿਨ ਲਾਓ, ਤੀਜੇ ਦਿਨ ਕਬੂਤਰ ਕੱਢ ਕੇ ਦੇਖੋ ਤੇ ਕਬੂਤਰ ਤੁਹਾਡਾ 100 'ਚੋਂ 95% ਘਰੇ ਹੀ ਆਏਗਾ ਸਿੱਧਾ। ਜਿਹੜੇ ਕੁੰਦਿਆਂ ਦੇ ਵਿੱਚ ਆਪਣੇ ਆ ਮੋਢਿਆਂ ਦੇ ਵਿੱਚ ਪਾਣੀ ਪੂਣੀ ਹੋਏਗਾ, ਉਹ ਸਾਰਾ ਇਹਨੇ ਸੁਕਾ ਦੇਣਾ ਵੇ। ਬਹੁਤ ਹੀ ਵਧੀਆ ਤੇ ਆਸਾਨ ਤੇ ਸਸਤਾ ਤਰੀਕਾ ਹੈ। ਜਿਹੜੇ ਮੇਰੇ ਭਰਾਵਾਂ ਨੂੰ ਜਾਂ ਵੀਰਾਂ ਨੂੰ ਗੁੜ ਦੀ ਨਹੀਂ ਬਣਾਉਣਾ ਆਉਂਦਾ ਜਾਂ ਸਮਾਨ ਦੀ ਮਾਤਰਾ ਨਹੀਂ ਪਤਾ ਜਾਂ ਸਮਾਨ ਨਹੀਂ ਪਤਾ, ਇਹ ਲਿਆਓ ਤੇ ਵਰਤੋ ਤੇ ਫਿਰ ਰਿਜ਼ਲਟ ਦੱਸਿਓ ਇਹਦਾ। ਆਪਾਂ ਵਰਤਿਆ ਇਹ ਖੁਦ, ਇਹ ਡੱਬੀ ਖੁੱਲ੍ਹੀ ਪਈ ਹੈ ਪਿਛਲੀ ਵਾਰ ਦੀ ਸਾਡੀ। ਇਹੋ ਜਿਹਾ ਹੋਣਾ ਜੀ ਵਿੱਚੋਂ ਇਹ। ਇਹ ਪਿਛਲੀ ਵਾਰ ਤੁਹਾਡਾ ਵਰਤਿਆ ਹੈ, ਇਹੋ ਜਿਹਾ ਹੋਏਗਾ ਵਿੱਚੋਂ ਇਹ ਐਸਾ।
ਇੱਦਾਂ ਦਾ ਹੋਏਗਾ ਵਿੱਚੋਂ। ਤੇ ਵਰਤ ਕੇ ਤੇ ਦੱਸਿਓ ਕਿੱਦਾਂ ਦਾ ਰਿਜ਼ਲਟ ਮਿਲਦਾ, ਕਮੈਂਟ ਕਰਕੇ ਦੱਸਿਓ ਜ਼ਰੂਰ। ਦੱਸਿਓ ਜ਼ਰੂਰ ਇਹਨੂੰ ਵਰਤ ਕੇ ਰਿਜ਼ਲਟ ਲੈ ਕੇ। ਫਿਰ ਅਗਲੀ ਵੀਡੀਓ 'ਚ ਤੁਹਾਨੂੰ ਕੋਈ ਹੋਰ ਤਰੀਕਾ ਸਸਤਾ ਤੇ ਆਸਾਨ ਦੱਸਾਂਗੇ, ਕੋਈ ਹੋਰ ਵਰਤੋਂ ਦੀ ਚੀਜ਼ ਜਿਹੜੀ ਆਪਣੇ ਕਬੂਤਰਬਾਜ਼ੀ 'ਚ ਕੰਮ ਆਉਂਦੀ ਹੈ, ਉਹ ਦੱਸਾਂਗੇ ਤੁਹਾਨੂੰ। ਧੰਨਵਾਦ ਜੀ ਸਾਰਿਆਂ ਦਾ, ਮੇਰਾ ਭਰਾਵਾਂ ਦਾ, ਤੇ ਵਰਤ ਕੇ ਤੇ ਦੱਸਿਓ ਜ਼ਰੂਰ।
ਹਾਂਜੀ, ਤੇ ਵੀਰੋ ਦੱਸਿਓ ਕਿੰਨੇ ਹਮਦਰਦ ਦਾ ਗੁੜ ਪਹਿਲਾਂ ਵਰਤਿਆ ਏ ਤੇ ਕਿਹੜੇ ਮੇਰੇ ਵੀਰ ਨੂੰ ਇਹਦੇ ਬਾਰੇ ਪਤਾ, ਇਹਦਾ ਰਿਜ਼ਲਟ ਲਿੱਤਾ ਉਹਨਾਂ ਨੇ ਪਹਿਲਾਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਮੇਰੇ ਵੀਰ ਨੂੰ ਨਹੀਂ ਪਤਾ ਉਹ ਵੀ ਯੂਜ਼ ਕਰਕੇ ਤੇ ਕਮੈਂਟ ਕਰਕੇ ਦੱਸਿਓ ਫਾਇਦਾ ਹੋਊਗਾ ਕਿ ਨਹੀਂ ਇਹਦਾ। ਤੇ ਬਾਕੀ ਗਰਮੀਆਂ 'ਚੋਂ ਕਬੂਤਰ ਕੱਢਣ ਤੋਂ ਬਾਹਰ ਪਹਿਲਾਂ ਇੱਕ ਵਾਰੀ ਲਾ ਲਿਓ ਇਹਨੂੰ, 2 ਕੁ ਦਿਨ ਲਾਈਦਾ ਇਹ, ਤੁਸੀਂ ਦੇਖ ਲਿਆ ਹੋਣਾ ਪੂਰੀ ਵੀਡੀਓ ਵਿੱਚ। 2 ਕੁ ਦਿਨ ਲਾ ਕੇ 2-3 ਘੰਟੇ ਧੁੱਪੇ ਪਾ ਦਿਓ, ਐਂ ਜਾਨਵਰ ਖੁੱਲ੍ਹ ਜਾਊਗਾ ਤੁਹਾਡਾ। ਜਿੱਦਾਂ ਬਾਹਰ ਡਿੱਗਦੇ ਨਾ, ਜਿੱਦਾਂ ਪਰਾਂ 'ਚ ਪਾਣੀ ਭਰਿਆ ਹੁੰਦਾ ਏ, ਪਰ ਜਾਮ ਹੁੰਦੇ ਆ ਉਹਨਾਂ ਦੇ, ਉਹ ਕੁਛ ਨਹੀਂ ਹੋਊਗਾ, ਅੰਦਰੋਂ ਐਂ ਕਬੂਤਰ ਨੂੰ ਖੋਲ੍ਹ ਦਊਗਾ, ਗਰਮ ਕਰ ਦਊਗਾ। ਬਾਕੀ ਮੇਰਾ ਵੀਰ ਯੂਜ਼ ਕਰਕੇ ਤੇ ਦੱਸਿਓ, ਕਬੂਤਰ ਤੁਹਾਡਾ ਬਾਹਰ ਨਹੀਂ ਡਿੱਗੂਗਾ, ਇੰਨੀ ਗਾਰੰਟੀ ਹੈ ਗੁੜ ਨਾਲ। ਤੇ ਅੱਗੇ ਜੇ ਮੇਰੇ ਵੀਰ ਨੂੰ ਕਿਸੇ ਨੂੰ, ਵੈਸੇ ਤੇ ਸੌਖਾ ਹੀ ਬਣਿਆ ਬਣਾਇਆ ਮਿਲ ਜਾਂਦਾ ਹੈ, ਜੇ ਕਿਸੇ ਮੇਰੇ ਵੀਰ ਨੂੰ ਲੋੜ ਹੋਈ ਕਿ ਭਾਈ ਗੁੜ ਕਿੱਦਾਂ ਬਣਾਈਦਾ ਉਹ ਵੀ ਦੱਸ ਦਿਓ, ਕਮੈਂਟ ਕਰਕੇ ਦੱਸ ਦਿਓ, ਪੁੱਛ ਲਿਓ, ਅਸੀਂ ਦੱਸ ਦਾਂਗੇ। ਤੇ ਬਾਕੀ ਮੇਰਾ ਵੀਰ ਜਲਦੀ ਜਲਦੀ ਹੁਣ 1000 ਸਬਸਕ੍ਰਾਈਬਰ ਕਰਾ ਦਿਓ ਤੇ ਅਸੀਂ ਪਾਣੀ ਦੀ ਵੀਡੀਓ ਪਾਵਾਂਗੇ। ਦੋ ਤਿੰਨ ਪਾਣੀ ਯੂਜ਼ ਕਰੀਦੇ ਅਸੀਂ, ਤਿੰਨਾਂ ਦੀ ਪਾ ਦਾਂਗੇ ਉੱਦਾਂ ਤੇ। ਜਿਹੜੇ ਮੇਰੇ ਵੀਰ ਨੂੰ ਜਿਹੜਾ ਜ਼ਰੂਰੀ ਲੱਗੂਗਾ ਉਹ ਪਾ ਲਿਓ। ਤੇ ਜਿੱਦਣ 700 ਹੋ ਗਏ ਸਬਸਕ੍ਰਾਈਬਰ, ਉਦਣ ਆਲੂ ਬੁਖਾਰੇ ਦੀ ਖੇਡ ਦੱਸ ਦਾਂਗੇ। ਆਲੂ ਬੁਖਾਰੇ ਦੀ ਖੇਡ ਨਾਲ ਹੀ ਕਬੂਤਰ ਬਾਜੀ ਜਿੱਤ ਜਾਂਦਾ ਹੈ 101%। ਕਬੂਤਰ ਚੰਗਾ ਹੋਣਾ ਚਾਹੀਦਾ, ਥੋੜ੍ਹਾ ਬਹੁਤਾ ਉੱਡਦਾ ਹੋਵੇ, ਨਸਲੋਂ ਚੰਗਾ ਹੋਵੇ ਤੇ ਮੈਂ ਕਿਹਾ ਧੱਕ ਪਾ ਦੂਗਾ ਆਲੂ ਬੁਖਾਰਾ ਹੀ ਇਕੱਲਾ। ਬਾਕੀ 700, 750 ਤੇ ਤੁਹਾਨੂੰ ਆਲੂ ਬੁਖਾਰੇ ਦੀ ਖੇਡ ਸਿਖਾ ਦਿਆਂਗੇ। ਬਾਕੀ 1000 ਤੇ ਦੋ ਤਿੰਨ ਪਾਣੀ ਜਿਹੜੇ ਅਸੀਂ ਯੂਜ਼ ਕਰੀਦੇ ਆ, ਸਾਰੇ ਤੇ ਸਿਖਾ ਸਿਖਾ ਦਾਂਗੇ ਤੁਹਾਨੂੰ। ਟੈਨਸ਼ਨ ਨਾ ਲਓ ਮੇਰੇ ਵੀਰ, ਬਾਜੀ ਇਸ ਵਾਰੀ ਜਿਤਾ ਦਿਆਂਗੇ ਤੁਹਾਨੂੰ। ਜਿਹੜੇ ਮੇਰੇ ਵੀਰਾਂ ਨੂੰ ਨਹੀਂ ਪਤਾ, ਵੀਡੀਓ ਬਸ ਚੱਕ ਕੇ ਰੱਖਿਓ ਕੰਮ, ਵੀਡੀਓ ਸ਼ੇਅਰ ਕਰਿਓ ਤੇ ਛੇਤੀ ਛੇਤੀ ਸਬਸਕ੍ਰਾਈਬਰ ਪੂਰੇ ਕਰਾ ਦਿਓ। ਇਸ ਵਾਰੀ ਬਾਜ਼ੀਆਂ ਜਿੱਤਣੀਆਂ ਆ ਅਸੀਂ ਇਕੱਠਿਆਂ ਨੇ ਸਾਰਿਆਂ ਨੇ। ਓਕੇ ਮੇਰੇ ਵੀਰ ਜੀ, ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ।